ਜਿਹੜੀ ਇਹ NGO ਅਸੀਂ ਬਣਾਈ ਹੈ, traffic road safety organisation, ਇਹ NGO ਬਣਾਉਣ ਦਾ ਜਿਹੜਾ ਖਿਆਲ ਹੈ ਮੈਨੂੰ ਇੱਕ TV news ਤੋਂ ਮਿਲਿਆ ਜੀ। ਮੈਂ ਘਰ 'ਚ ਆਪਣੀ ਮਿਸਿਸ ਦੇ ਨਾਲ ਬੈਠਾ TV ਦੇਖ ਰਿਹਾ ਸੀਗਾ ਜੀ। 11 ਫਰਵਰੀ 2015 ਨੂੰ 7:30 ਵਜੇ ਦਾ ਟਾਈਮ ਹੋਏਗਾ। ਇੱਕ ਨਿਊਜ਼ ਚੱਲ ਰਹੀ ਸੀ ਜਿਹਦੇ ਵਿੱਚ ਇੱਕ ਹਿੰਦੂ ਜੈਂਟਲਮੈਨ ਜੋ ਇੱਕ ਕਲਰਕ ਲੱਗਾ ਹੋਇਆ ਸੀਗਾ ਬੈਂਕ ਦੇ ਵਿੱਚ, ਉਹ ਖੱਡੇ ਪੂਰ ਰਿਹਾ ਸੀਗਾ ਸੀਮਟਡ। ਉਹਦੇ ਨਾਲ ਉਹਦੇ ਚਾਰ ਦੋਸਤ ਸੀਗੇ। ਜਦੋਂ ਪ੍ਰੈਸ ਰਿਪੋਰਟਰ ਨੇ ਉਹਨੂੰ ਆ ਕੇ ਪੁੱਛਿਆ, ਜੀ ਤੁਹਾਨੂੰ ਇਹ ਪ੍ਰੇਰਨਾ ਕਿੱਥੋਂ ਮਿਲੀ? ਤਾਂ ਉਹਨੇ ਕਿਹਾ ਵੀ ਇਹਦੀ ਪ੍ਰੇਰਨਾ ਮੈਨੂੰ ਮੇਰੇ ਬੇਟੇ ਦੀ ਚਿਖਾ ਤੋਂ ਮਿਲੀ। ਇਹ ਗੱਲ ਸੁਣ ਕੇ ਮੈਂ ਸੋਚਿਆ ਵੀ ਇਹ ਬੰਦੇ ਨੇ ਦੇਖੋ ਆਪਣੇ ਸਭ ਕੁਝ ਗਵਾਉਣ ਤੋਂ ਬਾਅਦ, ਫਿਰ ਉਹਨੇ ਨਾਲ ਹੀ ਇਹ ਦੱਸਿਆ ਕਿ ਮੇਰਾ ਕੱਲਾ ਕੱਲਾ ਬੇਟਾ ਸੀਗਾ, ਉਹ ਟਿਊਸ਼ਨ ਪੜ੍ਹਨ ਜਾ ਰਿਹਾ ਸੀਗਾ, ਮੋਟਰਸਾਈਕਲ ਦੀ ਬੈਕ ਸਾਈਡ ਤੇ ਬੈਠਾ, ਖੱਡੇ ਦੇ ਵਿੱਚ ਮੋਟਰਸਾਈਕਲ ਦਾ ਅਗਲਾ ਟਾਇਰ ਵੱਜਾ, ਉਹ ਪਿੱਛੋਂ ਡਿੱਗਾ ਤੇ ਉਹਦੀ ਜਿਹੜੀ ਨੈਕ ਬੋਨ ਆ ਉਹ ਬ੍ਰੇਕ ਹੋ ਗਈ ਤੇ ਔਨ the spot ਉਹਦੀ ਡੈਥ ਹੋ ਗਈ। ਤੇ ਮੇਰੀ ਕਹਿੰਦਾ ਵੀ ਜ਼ਿੰਦਗੀ ਜਿਹੜੀ ਉਹ ਇੱਕ ਖਤਮ ਹੋ ਚੁੱਕੀ, ਮੇਰਾ ਵੰਸ਼ ਖਤਮ ਹੋ ਗਿਆ। ਤੇ ਮੈਂ ਉਸ ਤੋਂ ਪ੍ਰੇਰਨਾ ਲਈ ਵੀ ਜਿੱਦਾਂ ਮੇਰਾ ਵੰਸ਼ ਖਤਮ ਹੋਇਆ, ਅੱਜ ਤੋਂ ਬਾਅਦ ਮੈਂ ਕਿਸੇ ਹੋਰ ਦਾ ਵੰਸ਼ ਇਹਨਾਂ ਖੱਡਿਆਂ ਦੇ ਕਾਰਨ ਹੀ ਖਤਮ ਹੋਣ ਦਊਂਗਾ। ਉਹਨੇ ਆਪਣੇ ਦੋਸਤਾਂ ਨਾਲ ਮਿਲ ਕੇ 5 ਮੈਂਬਰੀ ਇੱਕ ਕਮੇਟੀ ਬਣਾ ਕੇ ਤੇ 10 ਖੱਡੇ ਉਹਨਾਂ ਨੇ ਏਮ ਰੱਖਿਆ ਵੀ ਅਸੀਂ 10 ਖੱਡੇ ਰੋਜ਼ ਪੂਰਨੇ ਆ ਆਪਣੀ ਡਿਊਟੀ ਤੋਂ ਬਾਅਦ। ਮੈਂ ਸੋਚਿਆ ਵੀ ਮੈਂ traffic ਇੰਚਾਰਜ ਵੀ ਹਾਂ, ਮੇਰੀ ਔਲਾਦ ਵੀ ਸਹੀ ਸਲਾਮਤ ਹੈ, ਮੇਰੇ ਕੋਲ ਸਭ ਕੁਝ ਪ੍ਰਮਾਤਮਾ ਦਾ ਦਿੱਤਾ ਹੋਇਆ, ਤੇ ਮੈਂ ਕਿਹੜੀ ਚੀਜ਼ ਦੀ ਵੇਟ ਕਰ ਰਿਹਾ ਵੀ ਜਦੋਂ ਸਾਰਾ ਕੁਝ ਮੇਰੇ ਕੋਲ ਖੁੱਸ ਜੂ ਮੈਂ ਫਿਰ ਇਹ ਕੰਮ ਕਰੂੰਗਾ। ਉਸ ਦਿਨ ਤੋਂ ਮੈਂ ਪ੍ਰਣ ਕਰਕੇ ਇਹ NGO ਬਣਾਉਣ ਦਾ ਪ੍ਰਣ ਲਿਆ। ਆਪਣੇ ਯਾਰਾਂ ਦੋਸਤਾਂ ਨਾਲ ਸਲਾਹ ਕਰਕੇ ਮੈਂ 5 ਮੈਂਬਰਾਂ ਤੋਂ ਸ਼ੁਰੂ ਕੀਤੀ, ਜਿਹੜੀ ਹੁਣ ਮੇਰੇ ਜਿਹੜੇ 18,557 ਵਲੰਟੀਅਰ ਜਿਹੜੇ Punjab ਦੇ ਵਿੱਚ ਵਰਕਆਊਟ ਕਰ। ਉਸ ਗੱਲ ਨੇ ਮੈਨੂੰ ਇੰਨਾ ਹਲੂੰਦਰਿਆ ਕਿ ਮੇਰੇ ਅੰਦਰ ਇਨਸਾਨੀਅਤ ਨੂੰ ਉਹਨੇ ਜਿਹੜਾ ਜਗਾ ਦਿੱਤਾ। ਉਸ ਦਿਨ ਤੋਂ ਲੈ ਕੇ ਹੁਣ ਤੱਕ ਜਿਹੜਾ ਹੈ ਬਿਲਕੁਲ ਇਮਾਨਦਾਰੀ ਤੇ ਦਿਲੋਂ ਮੈਂ ਇਸ ਉੱਤੇ ਵਰਕਆਊਟ ਕਰ ਰਿਹਾ। ਇਹ ਜਿਹੜੀ ਮੇਰੀ ਅੱਜ ਇੱਥੇ ਮੈਂ traffic ਦੀ ਪੋਸਟਿੰਗ ਤੇ ਬੈਠਾ, ਇਹ ਵੀ ਮੈਂ SSP ਸਾਹਿਬ ਨੂੰ ਰਿਕੁਐਸਟ ਕਰਕੇ ਆਪਣੀ NGO ਦਾ ਹਵਾਲਾ ਦੇ ਕੇ ਵਿਲਿੰਗਲੀ ਮੈਂ ਇੱਥੇ ਪੋਸਟਿੰਗ ਲਈ ਹੈ, ਤਾਂ ਕਿ ਮੈਂ ਆਪਣੀ ਡਿਊਟੀ ਦੇ ਨਾਲ ਨਾਲ ਆਪਣੀ NGO ਦੇ ਉੱਤੇ ਵੀ ਵਰਕਆਊਟ ਕਰ ਸਕਾਂ ਤੇ ਲੋਕਾਂ ਦੀ ਜਾਨ ਤੇ ਮਾਲ ਦੀ ਰਾਖੀ ਕਰ ਸਕਾਂ, ਲੋਕਾਂ ਨੂੰ ਅਵੇਅਰ ਕਰ ਸਕਾਂ। ਡੇਲੀ ਮੈਂ ਇੱਕ ਸੈਮੀਨਾਰ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਥੇ ਵੀ ਮੈਨੂੰ 10 ਜਾਂ 10 ਤੋਂ ਵੱਧ ਪ੍ਰਾਣੀ ਮਿਲ ਜਾਂਦੇ ਆ, ਮੈਂ ਆਪਣੀ ਗੱਲ traffic ਨਿਯਮਾਂ ਬਾਰੇ ਉਹਨਾਂ ਨਾਲ ਜ਼ਰੂਰ ਸ਼ੇਅਰ ਕਰਦਾ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ।
ਤੇ ਮੈਂ ਤੁਹਾਡੇ ਤੋਂ ਵੀ ਇਹੀ ਆਸ ਕਰਦਾ ਕਿ ਇਹ ਮੇਰਾ ਮੈਸੇਜ ਜਿਹੜਾ ਹੈ ਸਾਰੀ ਦੁਨੀਆ ਤੱਕ ਪਹੁੰਚੇ, ਤਾਂ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਰੋਜ਼ ਰੋਡ ਐਕਸੀਡੈਂਟਾਂ ਦੇ ਵਿੱਚ 1400 ਐਕਸੀਡੈਂਟ ਹਿੰਦੁਸਤਾਨ 'ਚ ਰੋਜ਼ ਰੋਡ ਤੇ ਹੋ ਰਿਹਾ ਹੈ, ਜਿਹਦੇ ਵਿੱਚ 600 ਜਾਨਾਂ ਜਿਹੜੀਆਂ ਅਣਮੁੱਲੀਆਂ ਨੇ ਸਾਡੇ ਲਈ, ਉਹ ਜਾਈ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ 300 ਤੋਂ ਉੱਪਰ ਜਾਨਾਂ ਉਹ ਨੇ ਜਿਹੜੇ ਸਾਡੇ 15 ਸਾਲ ਤੋਂ ਲੈ ਕੇ 28 ਸਾਲ ਦੇ ਬੱਚੇ ਨੇ, ਨੌਜਵਾਨ ਪੀੜ੍ਹੀ ਹੈ। ਇੰਨਾ ਨੁਕਸਾਨ ਸਾਡਾ ਅੱਤਵਾਦ ਦੇ ਵਿੱਚ ਨਹੀਂ ਹੋਇਆ ਜਿੰਨਾ ਕਿ ਨੁਕਸਾਨ ਹੁਣ ਸਾਡਾ ਰੋਡ ਐਕਸੀਡੈਂਟਾਂ 'ਚ ਤੇ ਨਸ਼ਿਆਂ ਦੇ ਵਿੱਚ ਹੋ ਰਿਹਾ। ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਕੁਝ ਸਾਡੀ ਨਸ਼ਿਆਂ ਨੇ ਖਾ ਲਈ ਹੈ, ਕੁਝ ਸਾਡੀ ਐਕਸੀਡੈਂਟਾਂ 'ਚ ਜਾ ਰਹੀ ਹੈ, ਕੁਝ ਸਾਡੇ ਬੱਚੇ ਜਿਹੜੇ ਆ ਉਹ ਇਹਨਾਂ ਸੁਸਾਇਟੀਆਂ ਤੋਂ ਡਰਦੇ ਮਾਰੇ ਫੋਰਨ ਕੰਟਰੀਆਂ ਦੇ ਵਿੱਚ ਆਜ਼ਾਦ ਦੇਸ਼ ਨੂੰ ਛੱਡ ਕੇ ਫਿਰ ਅੰਗਰੇਜ਼ਾਂ ਦੀ ਗੁਲਾਮੀ ਝੱਲਣ ਨੂੰ ਮਜਬੂਰ ਹੋ ਚੁੱਕੇ ਨੇ। ਇਹ ਗੱਲਾਂ ਕਿਉਂ ਹੋ ਰਹੀਆਂ ਨੇ? ਕਿਉਂਕਿ ਅਸੀਂ ਲੋਕ ਇਹਨਾਂ ਵੱਲ ਧਿਆਨ ਨਹੀਂ ਦੇ ਰਹੇ। ਸਾਡਾ ਸਿਰਫ ਇੱਕੋ ਟਾਰਗੇਟ ਹੈ, ਪੈਸਾ, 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 ਹੁੱਕ ਐਂਡ ਕਰੁੱਕ, ਪੈਸਾ ਕਮਾਉਣਾ ਹੈ। ਕਿ ਜੇਕਰ ਮੈਂ ਇੱਕ 24 ਘੰਟੇ ਜੌਬ ਦਾ ਮੁਲਾਜ਼ਮ ਹਾਂ, ਇੱਕ 24 ਘੰਟੇ ਦੇ ਵਿੱਚੋਂ ਮੈਂ ਟਾਈਮ ਚੋਂ ਟਾਈਮ ਕੱਢ ਕੇ ਇਹ ਕੰਮ ਕਰ ਸਕਦਾ, ਕੀ ਆਮ ਲੋਕ ਨਹੀਂ ਕਰ ਸਕਦੇ? ਕੀ ਟੀਚਰਸ ਜਿਹੜੇ ਨੇ 6 ਘੰਟੇ ਜਾਂ 8 ਘੰਟੇ ਡਿਊਟੀ ਕਰਦੇ ਨੇ, ਕੀ ਉਹ ਬੱਚਿਆਂ ਦੇ ਵਿੱਚ ਪ੍ਰੇਅਰ ਟਾਈਮ ਤੇ, ਅਸੈਂਬਲੀ ਟਾਈਮ ਤੇ ਕੀ 5 ਮਿੰਟ road safety ਦੇ ਉੱਤੇ ਲੈਕਚਰ ਨਹੀਂ ਕਰ ਸਕਦੇ? ਕੀ ਉਹ ਬੱਚਿਆਂ ਨੂੰ ਨਹੀਂ ਸਮਝਾ ਸਕਦੇ? ਕੀ ਪੇਰੈਂਟਸ ਜਿਹੜੇ ਆ ਆਪਣੇ ਬੱਚਿਆਂ ਨੂੰ ਅਵੇਅਰ ਨਹੀਂ ਕਰ ਸਕਦੇ? ਸਾਡੇ ਲੋਕਾਂ ਦੀ ਇੱਕੋ ਹੀ ਮਾਨਸਿਕਤਾ ਹੈ ਵੀ ਇਹ ਆਪਣੇ ਮੌਲਿਕ ਅਧਿਕਾਰਾਂ ਬਾਰੇ ਜ਼ਰੂਰ ਜਾਣਦੇ ਆ, ਪਰ ਆਪਣੇ ਫਰਜ਼ਾਂ ਬਾਰੇ ਕੋਈ ਨਹੀਂ ਜਾਣਦਾ। ਜੇਕਰ ਅਸੀਂ ਕਹਿੰਦੇ ਹਾਂ ਵੀ ਫੋਰਨ ਕੰਟਰੀ ਦੇ ਵਿੱਚ ਲਾਅ ਐਂਡ ਆਰਡਰ ਬਹੁਤ ਹੈ, ਉੱਥੇ ਕਿਉਂ ਹੈ? ਕਿਉਂਕਿ ਉੱਥੇ ਲੋਕ ਆਪਣੇ ਫਰਜ਼ਾਂ ਨੂੰ ਪਹਿਲ ਦਿੰਦੇ ਆ, ਅਧਿਕਾਰਾਂ ਨੂੰ ਨਹੀਂ ਦਿੰਦੇ। ਸਾਡੇ ਹਿੰਦੁਸਤਾਨ ਦੇ ਵਿੱਚ ਅਧਿਕਾਰਾਂ ਨੂੰ ਪਹਿਲ ਦਿੱਤੀ ਜਾਂਦੀ ਹੈ, ਫਰਜ਼ਾਂ ਤੋਂ ਦਰਕਿਨਾਰਾ ਕੀਤਾ ਜਾਂਦਾ ਹੈ। ਆਪਣੇ ਫਰਜ਼ਾਂ ਤੋਂ ਅਸੀਂ ਆਪਣੇ ਫਰਜ਼ਾਂ ਨੂੰ ਭੁੱਲ ਜਾਂਦੇ ਹਾਂ, ਪਰ ਆਪਣੇ ਅਧਿਕਾਰਾਂ ਨੂੰ ਹੀ ਯਾਦ ਰੱਖਦੇ ਹਾਂ। ਉਹ ਸਮੇਂ ਤੇ ਅਸੀਂ ਤਰੱਕੀ ਕਰਾਂਗੇ ਜਦੋਂ ਅਸੀਂ ਆਪਣੇ ਫਰਜ਼ਾਂ ਨੂੰ 1 ਨੰਬਰ ਤੇ ਰੱਖਾਂਗੇ, ਅਧਿਕਾਰਾਂ ਨੂੰ 2 ਨੰਬਰ ਤੇ ਲਿਆਵਾਂਗੇ। ਤੇ ਮੈਂ ਤੁਹਾਡੇ ਮੀਡੀਅਮ ਰਾਹੀਂ ਇਹ ਸਾਰਿਆਂ ਨੂੰ ਆਪਣੇ ਵੱਲੋਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਾਈ ਇਹ ਜਿਹੜੀ ਸਾਡੀ ਨਵੀਂ ਪੀੜ੍ਹੀ ਹੈ, ਇਹਨਾਂ ਨੂੰ ਬਚਾਓ, ਇਹਨਾਂ ਨੂੰ ਅਵੇਅਰ ਕਰੋ, ਇਹਨਾਂ ਲੋਕਾਂ ਨੂੰ ਜਿਹੜੀਆਂ ਅਣਮੁੱਲੀਆਂ ਜਾਨਾਂ ਨੇ ਇਹਨਾਂ ਨੂੰ ਆਪਾਂ ਹੰਭਲਾ ਮਾਰੀਏ। road safety ਦੇ ਉੱਤੇ ਪਹਿਰਾ ਦਿੰਦੇ ਹੋਏ ਬੱਚਿਆਂ ਨੂੰ ਅਵੇਅਰ ਕਰਕੇ ਇਹ ਜਿਹੜੀਆਂ ਅਣਮੁੱਲੀਆਂ ਜਾਨਾਂ ਇਹਨੇ ਆਉਣ ਵਾਲੇ ਹਾਦਸਿਆਂ 'ਚੋਂ ਬਚਾਈਏ। ਇਹ ਜਿਹੜੇ 1400 ਹਾਦਸੇ ਰੋਜ਼ ਸਾਡੇ ਹਿੰਦੁਸਤਾਨ 'ਚ ਵਾਪਰ ਰਹੇ ਨੇ, ਆਪਾਂ ਸਾਰੇ ਜਾਣੇ ਸਹਿਯੋਗ ਕਰੀਏ ਤੇ ਇਹਨਾਂ ਹਾਦਸਿਆਂ ਦੀ ਗਿਣਤੀ ਨੂੰ ਕਾਫੀ ਮਾਤਰਾ ਤੱਕ ਆਪਾਂ ਘਟਾਉਣ ਵਿੱਚ ਸਹਿਯੋਗੀ ਹੋ ਸਕਦੇ ਹਾਂ। ਇੰਨਾ ਕਹਿੰਦਾ ਹੋਇਆ, ਜੈ ਹਿੰਦ।
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।